ਪਿਛਲੇ ਕੁਝ ਦਿਨਾਂ ਤੋਂ ਪਹਿਲਗਾਮ ਦੀਆਂ ਗੱਲਾਂ ਕਰ ਰਹੇ ਹਾਂ, ਮਨ ਬਹੁਤ ਦੁਖੀ ਹੋ ਰਿਹਾ, ਤਸਵੀਰਾਂ ਜਿਹੜੀਆਂ ਉਹ ਦਿਲ ਝੰਜੋੜ ਰਹੀਆਂ ਨੇ। ਉਸ ਤੋਂ ਬਾਅਦ ਜੋ ਪਾਕਿਸਤਾਨ ਤੇ ਭਾਰਤ ਆਂਢ ਗੁਆਂਢ 'ਚ ਜੋ ਖਟਾਸ ਪੈਦਾ ਹੋ ਗਈ ਹੈ, ਉਹ ਹੋਰ ਦਿਲ ਨੂੰ ਦੁਖੀ ਕਰਦੀ ਹੈ। ਹੁਣ ਪਾਕਿਸਤਾਨ ਨੇ ਭਾਰਤ ਤੋਂ ਉੱਡਣ ਵਾਲੀਆਂ ਜਿਹੜੀਆਂ ਹਵਾਈ ਉਡਾਣਾਂ ਸੀ, ਉਹ ਹਵਾਈ ਰਸਤਾ ਬੰਦ ਕਰਤਾ, ਉਹਦਾ ਕਿੱਦਾਂ ਦਾ ਅਸਰ ਦੇਖਣ ਨੂੰ ਮਿਲ ਸਕਦਾ?
ਇਹ ਗੱਲ ਸਹੀ ਹੈ ਕਿ ਹਵਾਈ ਰਸਤਾ, ਜਿਹਨੂੰ ਅਸੀਂ ਏਅਰ ਸਪੇਸ ਕਹਿੰਦੇ ਹਾਂ, ਉਹ ਵੱਡੇ ਅੰਤਰਰਾਸ਼ਟਰੀ ਸਮਝੌਤਿਆਂ ਦੇ ਤਹਿਤ ਇੱਕ ਦੂਸਰੇ ਦੇਸ਼ ਦੇ ਉੱਤੋਂ ਉੱਡਣ ਦੀ ਇਜਾਜ਼ਤ ਹੈ।
ਹੂੰ ਹੂੰ
ਤੇ ਜਦੋਂ ਉਹਨੂੰ ਕੋਈ ਏਅਰ ਸਪੇਸ ਆਪਣੀ ਬੰਦ ਕਰ ਦਿੰਦਾ, ਫਿਰ ਤੁਸੀਂ ਉੱਥੋਂ ਦੀ ਜਿਹਦੇ ਲਈ ਬੰਦ ਕੀਤੀ ਆ ਉਹ ਲੰਘ ਨਹੀਂ ਸਕਦੇ, ਉਹ ਫਿਰ ਉਲੰਘਣਾ ਮੰਨਿਆ ਜਾਏਗਾ।
ਹੂੰ ਹੂੰ
ਪਾਕਿਸਤਾਨ ਨੇ ਪਹਿਲਗਾਮ ਹਮਲੇ ਤੋਂ, ਅੱਤਵਾਦੀ ਹਮਲੇ ਤੋਂ ਬਾਅਦ ਜੋ ਭਾਰਤ ਨੇ ਕਦਮ ਚੁੱਕੇ, ਉਹਦੇ ਜਵਾਬ ਦੇ ਵਜੋਂ ਉਹ ਇੰਡੀਅਨ ਏਅਰਲਾਈਨਾਂ ਵਾਸਤੇ ਜਿਹੜੀ ਆ ਉਡਾਨ ਜਿਹੜੀ ਆ ਉਹ ਏਅਰ ਸਪੇਸ ਆਪਣੀ ਬੰਦ ਕਰਤੀ। ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਜੀ। ਪਾਕਿਸਤਾਨ ਨੇ ਵੀਰਵਾਰ ਤੋਂ ਏਅਰ ਸਪੇਸ ਬੰਦ ਕਰ ਦਿੱਤੀ ਹੈ ਤੇ ਅੰਤਰਰਾਸ਼ਟਰੀ ਉਡਾਨਾਂ, ਇੰਟਰਨੈਸ਼ਨਲ ਫਲਾਈਟਸ ਜਿਹੜੀਆਂ ਨਾਰਥ ਇੰਡੀਆ ਵਿੱਚੋਂ ਉੱਡਣਗੀਆਂ, ਉਹਨਾਂ ਤੇ ਵੱਡਾ ਅਸਰ ਪੈਣ ਦੀ ਸੰਭਾਵਨਾ ਹੈ। ਖਾਸ ਤੌਰ ਤੇ ਦਿੱਲੀ ਤੇ ਅੰਮ੍ਰਿਤਸਰ ਦੇ ਹਵਾਈ ਅੱਡੇ ਇਸ ਵਿੱਚ ਖਾਸ ਤੌਰ ਤੇ ਆਉਂਦੇ ਨੇ। ਹੋਵੇਗਾ ਕੀ ਕਿ ਜਿਹੜੇ ਇੰਡੀਅਨ ਕੈਰੀਅਰਸ ਨੇ, ਇੱਕ ਤਾਂ ਇਹ ਗੱਲ ਹੈ ਕਿ ਇਹ ਏਅਰ ਸਪੇਸ ਇੰਡੀਅਨ ਕੈਰੀਅਰਸ ਵਾਸਤੇ, ਭਾਵ ਇੰਡੀਆ ਦੀਆਂ ਜਿਹੜੀਆਂ ਏਅਰਲਾਈਨਾਂ ਹੈਗੀਆਂ ਨੇ ਉਹਨਾਂ ਲਈ ਬੰਦ ਕੀਤੀਆਂ ਹੋਈਆਂ ਨੇ, ਏਅਰ ਸਪੇਸ ਉਹਨਾਂ ਨੇ ਬੰਦ ਕੀਤੀ ਹੈ। ਸੋ ਇੰਡੀਅਨ ਕੈਰੀਅਰ ਜਿਹੜੇ West Asia, Europe, UK, North America, ਜਿਹਦੇ ਵਿੱਚ ਕੈਨੇਡਾ, USA ਆਉਂਦੇ ਨੇ, ਜਿਹੜੀਆਂ ਏਅਰਲਾਈਨਾਂ ਦੀਆਂ ਇੰਡੀਅਨ ਏਅਰਲਾਈਨਾਂ ਦੇ ਉਡਾਨਾਂ ਇੱਥੇ ਨੂੰ ਪਾਕਿਸਤਾਨ ਦੇ ਉੱਪਰੋਂ ਜਾਂਦੀਆਂ ਸੀ, ਉਹਨਾਂ ਨੂੰ ਲੰਘਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹਦਾ ਮਤਲਬ ਹੋਵੇਗਾ ਕਿ ਉਹਨਾਂ ਨੂੰ ਹੋਰ ਪਾਸੇ ਦੀ ਘੁੰਮ ਕੇ ਇੰਡੀਆ ਦੇ ਵਿੱਚ ਦੱਖਣ ਵੱਲ ਨੂੰ ਜਾ ਕੇ ਉਹਨਾਂ ਨੂੰ ਫੇਰ ਮੋੜ ਕੱਟਣਾ ਪਵੇਗਾ, ਹੋਰ ਕੰਟਰੀਆਂ ਦੇ ਉੱਪਰੋਂ ਦੀ ਜਾਣਾ ਪਵੇਗਾ, ਜਿਹਦੇ ਨਾਲ ਲੰਬਾ ਰੂਟ, ਜ਼ਿਆਦਾ ਸਮਾਂ ਤੇ ਅਲਟੀਮੇਟਲੀ ਮੁਸਾਫਰਾਂ ਦੀ ਜੇਬ ਤੇ ਜ਼ਿਆਦਾ ਬੋਝ ਪੈਣ ਦੀ ਸੰਭਾਵਨਾ ਹੈ। 2019 ਦੇ ਵਿੱਚ ਵੀ ਪਾਕਿਸਤਾਨ ਨੇ ਆਪਣੀ ਏਅਰ ਸਪੇਸ ਜਿਹੜੀ ਬੰਦ ਕੀਤੀ ਸੀ ਤੇ ਬਾਲਾਕੋਟ ਦੇ ਹਮਲਿਆਂ ਤੋਂ ਬਾਅਦ, ਤੇ ਇੰਡੀਆ ਦੀਆਂ ਏਅਰਲਾਈਨਾਂ ਨੂੰ ਉਸ ਵੇਲੇ ਦੱਸਿਆ ਜਾਂਦਾ ਕਿ 700 ਕਰੋੜ ਦਾ ਜਿਹੜਾ ਘਾਟਾ ਆ ਉਹ ਪਿਆ ਸੀ, ਕਿਉਂਕਿ ਤੇਲ ਖਰਚੇ ਤੇ ਆਪਰੇਸ਼ਨਲ ਕੰਪਲਿਕੇਸ਼ਨ ਜਿਹੜੀਆਂ ਸੀ ਉਹ ਬਹੁਤ ਜ਼ਿਆਦਾ ਵੱਧ ਗਈਆਂ ਸੀ ਤੇ ਏਅਰ ਇੰਡੀਆ ਤੇ ਸਭ ਤੋਂ ਵੱਧ ਬੁਰਾ ਅਸਰ ਪਿਆ ਸੀ। ਤੇ ਇਸ ਵੇਲੇ ਏਅਰ ਇੰਡੀਆ ਹੀ ਹੈ ਜਾਂ ਇੰਡੀਗੋ ਹੈ ਜਾਂ ਕੁਛ ਇੱਕ ਅੱਧੀ ਕੋਈ ਹੋਰ ਹੈ, ਜਿਹੜੀਆਂ ਯੂਰਪ ਤੇ ਨਾਰਥ ਅਮਰੀਕਾ ਨੂੰ ਉਡਾਨਾਂ ਜਿਹੜੀਆਂ ਨੇ ਉਹ ਜਾਂਦੀਆਂ ਨੇ। ਇੰਡੀਆ ਦੀ ਸਭ ਤੋਂ ਵੱਡੀ ਏਅਰਲਾਈਨ ਹੈ ਔਰ ਇੱਕੋ ਹੀ ਇਹਨਾਂ ਦਾ ਮਾਲਕ ਹੈ। ਏਅਰ ਇੰਡੀਆ ਨੂੰ ਭਾਰਤ ਸਰਕਾਰ ਵੇਚ ਚੁੱਕੀ ਹੈ ਤੇ ਆਪਣੇ ਪੈਸੇਂਜਰਸ ਨੂੰ ਐਡਵਾਈਜ਼ਰੀ ਉਹ ਜਾਰੀ ਕਰ ਰਹੇ ਨੇ ਕਿ ਸਾਡਾ ਜਿਹੜਾ ਇੰਟਰਨੈਸ਼ਨਲ ਫਲਾਈਟ ਸਿਸਟਮ ਆ ਉਹਦੇ ਵਿੱਚ ਅਸਰ ਪੈ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸਲੀ ਪਤਾ ਲੱਗੇਗਾ ਕਿ ਕਿੰਨਾ ਕੁ ਖਰਚਾ ਵੱਧ ਰਿਹਾ ਤੇ ਕਿੰਨਾ ਕੁ ਘਾਟਾ ਪੈ ਰਿਹਾ। ਤੇ ਨਾਰਥ ਇੰਡੀਆ ਦੇ ਵਿੱਚੋਂ ਦਿੱਲੀ, ਲਖਨਊ ਤੇ ਅੰਮ੍ਰਿਤਸਰ, ਇਹ ਜਿਹੜੀਆਂ ਏਅਰਪੋਰਟਸ ਹਨ, ਇਹਨਾਂ ਨੂੰ ਜਾਣਾ ਪਵੇਗਾ ਮਹਾਰਾਸ਼ਟਰ ਵੱਲ ਨੂੰ ਤੇ ਫਿਰ ਸੱਜੇ ਹੱਥ ਮੁੜ ਕੇ ਯੂਰਪ ਜਾਂ ਉੱਤਰੀ ਅਮਰੀਕਾ ਜਾਂ ਵੈਸਟ ਏਸ਼ੀਆ ਨੂੰ ਮੋੜ ਕੱਟਣਾ ਪਏਗਾ। ਏਅਰ ਇੰਡੀਆ ਵਾਲੇ ਜਿਹੜੇ ਨੇ ਉਹ ਵੈਸਟ ਏਸ਼ੀਆ ਨੂੰ ਵੀ ਜਾਂਦੇ ਨੇ, ਯੂਰਪ ਨੂੰ ਵੀ ਜਾਂਦੇ ਨੇ ਔਰ ਯੂਕੇ ਤੇ ਨਾਰਥ ਅਮਰੀਕਾ, ਕੈਨੇਡਾ, ਅਮਰੀਕਾ ਨੂੰ ਵੀ ਜਾਂਦੇ ਨੇ।
ਜਿਹੜੀ ਉਹਨਾਂ ਦੀ ਹੀ ਇੰਡੀਗੋ ਹੈ, ਉਹ ਜਿਹੜੀ ਹੈ ਵੈਸਟ ਏਸ਼ੀਆ, ਤੁਰਕੀ ਤੇ ਸੈਂਟਰਲ ਏਸ਼ੀਆ ਨੂੰ ਜਾਂਦੀ ਹੈ। Air India express, Akasa air, spice jet, ਇਹਨਾਂ ਦੀਆਂ ਡੋਨੇਸ਼ਨ ਜਿਹੜੀਆਂ ਨੇ, ਇਹ ਡੈਸਟੀਨੇਸ਼ਨ ਜਿਹੜੀਆਂ ਨੇ, ਉਹ ਵੈਸਟ ਏਸ਼ੀਆ ਦੇ ਵਿੱਚ ਹੈਗੀਆਂ ਨੇ। ਸੋ ਵੱਡਾ ਅਸਰ ਪੈਣ ਦੀ ਸਵਲੀਨ ਸੰਭਾਵਨਾ, ਅਲਟੀਮੇਟਲੀ ਔਖਾ ਹੋ ਰਿਹਾ ਕੰਮ, ਖਾਸ ਤੌਰ ਤੇ ਜਿਹੜੀਆਂ ਲੌਂਗ ਹਾਲ ਫਲਾਈਟਸ ਨੇ। ਹੁਣ ਨਾਰਥ ਅਮਰੀਕਾ ਨੂੰ ਬਿਨਾਂ ਸਟਾਪ ਕੀਤੇ ਤੋਂ ਫਲਾਈਟਾਂ ਜਿਹੜੀਆਂ ਆ ਰਹੀਆਂ ਨੇ, ਟੋਰਾਂਟੋ ਵੀ ਹੈ, ਵੈਨਕੂਵਰ ਵੀ ਹੈ, ਨਿਊਯਾਰਕ ਵੀ ਹੈ, ਸ਼ਿਕਾਗੋ ਵੀ ਹੈ, ਹੋਰ ਵੀ ਸਾਨ ਫਰਾਂਸਿਸਕੋ ਵੀ ਹੈ ਸ਼ਾਇਦ। ਔਰ ਉਹਦੇ ਵਿੱਚ ਹੁਣ ਹੋਵੇਗਾ ਕੀ ਕਿ ਏਅਰ ਇੰਡੀਆ ਨੂੰ ਖਰਚਾ ਵੱਧ ਪਵੇਗਾ, ਪਰ ਜਿਵੇਂ ਏਅਰ ਕੈਨੇਡਾ ਵੀ ਹੈ, ਯੂਨਾਈਟਿਡ ਵੀ ਹੈ, ਅਮਰੀਕਨ ਏਅਰਲਾਈਨ ਵੀ ਹੈ, ਡੈਲਟਾ ਵੀ ਹੈ, ਇਹ ਵੀ ਫਲਾਈ ਕਰਦੇ ਨੇ, ਜਾਂ ਕਤਰ ਏਅਰਵੇਜ਼ ਵੀ ਹੈ, ਉਹਨਾਂ ਨੂੰ ਇਜਾਜ਼ਤ ਰਹੇਗੀ। ਬੰਦ ਤੇ ਏਅਰ ਇੰਡੀਆ ਦੀ ਜਾਂ ਇੰਡੀਆ ਦੀਆਂ ਜਿਹੜੀਆਂ ਓਨਰਸ਼ਿਪ ਵਾਲੀਆਂ ਏਅਰਲਾਈਨ ਨੇ, ਉਹਨਾਂ ਨੂੰ ਕੀਤਾ ਗਿਆ ਨਾ। ਸੋ ਏਅਰ ਇੰਡੀਆ ਜਿਹੜੀ ਪਹਿਲਾਂ ਬਹੁਤ ਮੁਸ਼ਕਲਾਂ ਦੇ ਵਿੱਚ ਹੈ ਸਵਲੀਨ, ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਕਿੰਨੀਆਂ ਘਟਨਾਵਾਂ ਆਈਆਂ,
ਸ਼ਿਕਾਇਤਾਂ ਦੇ ਢੇਰ ਲੱਗੇ ਪਏ
ਜੀ। ਤੁਸੀਂ ਸਾਡੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਵੀਰ ਸਿੰਘ ਹੋਣਾ ਨੂੰ ਏਅਰਪੋਰਟ ਤੇ ਖੱਜਲ ਖੁਆਰ ਬਹੁਤ ਹੋਣਾ ਪਿਆ ਔਰ ਇਸ ਤਰ੍ਹਾਂ ਬਿਜ਼ਨਸ ਕਲਾਸ ਦੀ ਬੁਕਿੰਗ ਕਰਾਈ ਹੁੰਦੀ ਹੈ ਬੰਦੇ ਨੇ, ਉਹਦੀ ਟਿਕਟ ਜਿਹੜੀ ਆ ਉਹਨੂੰ ਕਹਿੰਦੇ ਕਿ ਅੱਛਾ ਸੀਟ ਖਰਾਬ ਆ, ਤੁਸੀਂ ਇਕਨੋਮੀ 'ਚ ਬਹਿ ਜਾਓ।
ਜੀ।
ਜਦੋਂ ਮੁਆਵਜ਼ਾ ਮੰਗਦੇ ਨੇ ਤੇ $50 ਜਿਹੜੇ ਸੀ ਕਿਸੇ ਇੱਕ ਪੈਸੇਂਜਰ ਨੂੰ ਮੋੜੇ ਗਏ, $50। 5000 ਦੀ ਜਿਹੜੀ ਉਹਨੇ ਡਾਲਰ ਦੀ ਖਰੀਦੀ ਹੋਵੇ, ਟਿਕਟ ਖਰੀਦੀ ਹੋਵੇ, ਤੇ ਉਹਦਾ ਆਹ ਹਾਲ। ਅਸਲ ਵਿੱਚ ਏਅਰ ਇੰਡੀਆ ਕੋਲ ਜਹਾਜ਼ ਜਿਹੜੇ ਨੇ ਰੈਟਰੋਫਿਟ ਕਰਵਾਉਣ ਲਈ ਜਾਂ ਨਵੇਂ ਜਹਾਜ਼ ਲੈਣ ਲਈ ਉਹਨਾਂ ਨੂੰ ਬਹੁਤ ਮੁਸ਼ਕਲ ਪੇਸ਼ ਜਿਹੜੀ ਹੈ ਜੀ ਉਹ ਆ ਰਹੀ ਹੈ ਜੀ, ਕਿਉਂਕਿ ਇਸ ਬੋਇੰਗ ਉਹਨਾਂ ਨੂੰ ਜਹਾਜ਼ ਸਮੇਂ ਸਿਰ ਨਹੀਂ ਦੇ ਰਿਹਾ।
ਜੀ ਬਿਲਕੁਲ, ਇਹ ਉਹਨਾਂ ਦੀ ਮੁਸ਼ਕਲ ਹੈ, ਪਰ ਇਹਦਾ ਕਤਈ ਮਤਲਬ ਨਹੀਂ ਕਿ ਤੁਸੀਂ ਕਿਸੇ ਉਸ ਸ਼ਖਸੀਅਤ ਨੂੰ ਖੱਜਲ ਖੁਆਰ ਕਰੋ ਜਿਹਦਾ ਪੂਰਾ Punjab ਮਾਣ ਕਰਦਾ ਹੈ, ਪੂਰਾ ਪੰਥ ਮਾਣ ਕਰਦਾ।